ਹਾਂਜੀ ਬਾਈ ਜੀ, ਕਿੰਨੇ ਦਾ ਇਹ ਟਰੈਕਟਰ ਦੇਣਾ ਜੀ? ਸਤਿ ਸ੍ਰੀ ਅਕਾਲ ਦੋਸਤੋ। ਦੋਸਤੋ, ਆਹ ਮਹਿੰਦਰਾ ਟਰੈਕਟਰ ਹੈ, ਜਮਾਂ ਟਾਇਰ ਨਵੇਂ ਪਏ। ਆਪਾਂ ਸਾਰੇ ਬਾਈ ਨੂੰ ਪੁੱਛਦੇ ਆਂ ਵੀ ਕਿੰਨੇ ਪੈਸੇ ਟਾਇਰ ਨੇ, ਕੀ ਕੰਡੀਸ਼ਨ ਹੈ, ਕਿੰਨੇ ਰੁਪਏ ਮੰਗਦਾ ਬਾਈ। ਬਾਈ ਟਰੈਕਟਰ ਤੇ ਬੈਠਾ। ਇਹ ਮੰਡੀ ਜੀ ਬਰਨਾਲਾ ਮੰਡੀ, ਪੈਟਰੋਲ ਪੰਪ ਦੇ ਸਾਹਮਣੇ ਸਬਜ਼ੀ ਮੰਡੀ ਕੋਲ ਲੱਗਦੀ ਹੈ ਜੀ। ਆਹ ਟਰੈਕਟਰ ਵਾਲੇ ਬਾਈ ਦਾ ਨੰਬਰ ਜਿਹੜਾ ਆਪਾਂ ਡਿਸਕ੍ਰਿਪਸ਼ਨ 'ਚ ਦੇ ਦਾਂਗੇ ਜੀ, ਤੁਸੀਂ ਉੱਥੇ ਕਾਲ ਕਰ ਸਕਦੇ ਹੋ ਜਾਂ ਸਕਰੀਨ ਤੇ ਵੀ ਚਲਾ ਦਾਂਗੇ ਜੀ। ਤੇ ਆਪਾਂ ਬਾਈ ਨਾਲ ਪੁੱਛਦੇ ਹਾਂ ਆਪਾਂ ਸਾਰੀ ਗੱਲਬਾਤ। ਹਾਂਜੀ ਬਾਈ ਜੀ, ਕਿੰਨੇ ਦਾ ਇਹ ਟਰੈਕਟਰ ਦੇਣਾ ਜੀ?
ਦੇ ਦੇ ਡੇਢ ਲੱਖ।
ਡੇਢ ਲੱਖ ਦਾ। ਤੇ ਇਹ ਅ, ਕਿੰਨਾ ਮਾਡਲ ਹੈ ਜੀ?
ਛਿਆਨਵੇਂ।
ਛਿਆਨਵੇਂ ਮਾਡਲ ਹੈ ਬਾਈ। ਤੇ ਟਾਇਰ ਬਾਈ ਕਿੰਨੇ ਪੈਸੇ ਹੈ?
ਟਾਇਰ ਅੱਸੀ ਪੈਸੇ।
ਅੱਸੀ ਪੈਸੇ ਟਾਇਰ ਨੇ। ਦੋ ਅਗਲੇ ਵੀ ਅੱਸੀ ਪੈਸੇ ਨੇ ਬਾਈ?
ਉਹ ਨੱਬੇ ਪੈਸੇ।
ਅਗਲਾ ਅਗਲੇ ਟਾਇਰ ਨੱਬੇ ਪੈਸੇ ਨੇ। ਤੇ ਵੀਰੇ, ਇੰਜਨ ਉਂਜਨ ਦਾ ਕੀ ਹੈ ਵੀਰੇ?
ਇੰਜਨ ਗੇਅਰ ਦਾ ਵੀਰੇ ਜਮਾ ਨਵਾਂ ਵਰਗਾ ਇੰਜਨ ਗੇਅਰ ਆ।
ਹਾਂਜੀ।
ਤੇ ਪੰਜਾਬ ਨੰਬਰ ਆ।
ਪੰਜਾਬ ਨੰਬਰ ਹੈ ਜੀ, ਪੰਜਾਬ ਨੰਬਰ ਟਰੈਕਟਰ ਹੈ ਬਾਈ, ਕੋਈ ਨੁਕਸ ਨਹੀਂ, ਡੀ I tractor ਹੈ ਜੀ। ਤੇ ਤੁਸੀਂ ਬਾਈ ਨੂੰ ਨਾ ਜੀ ਸੰਪਰਕ ਕਰ ਸਕਦੇ ਹੋ। ਆਪਾਂ ਬਾਈ ਦਾ ਨੰਬਰ ਲੈ ਕੇ ਸਕਰੀਨ ਦੇ ਉੱਤੇ ਚਲਾ ਦਾਂਗੇ ਜੀ। ਤੇ ਬਾਕੀ ਤੁਹਾਨੂੰ ਮੈਂ ਟਰੈਕਟਰ ਦਾ ਸਾਰਾ ਕੰਡੀਸ਼ਨ ਫੋਨ ਦੇ ਰਾਹੀਂ ਦਿਖਾ ਸਕਦਾ ਜੀ, ਦੇਖ ਸਕਦੇ ਹੋ ਜੀ। ਆਹ ਦੇਖੋ, ਆਹ ਟਾਇਰ ਦੇਖੋ ਜੀ, ਜਮਾ ਬਿਲਕੁਲ ਨਵੇਂ ਪਏ ਆ ਜੀ, ਐਨ ਡੀ I ਪਿਆ, ਕੋਈ ਕਿੱਥੋਂ ਲੀਕ ਸੀਕ ਨਹੀਂ ਹੈਗਾ ਜੀ ਕਿਸੇ ਕਿਸਮ ਦਾ ਜੀ। ਦੇਖ ਸਕਦੇ ਹੋ ਜੀ, ਦੇਖੋ ਜੀ, ਟਾਇਰ ਦੇਖ ਸਕਦੇ ਹੋ ਜੀ। ਪਿੱਛੇ ਪਿਛਲਾ ਪਾਸਾ ਵੀ ਆਪਾਂ ਤੁਹਾਨੂੰ ਸਾਰਾ A to Z ਦਿਖਾ ਦਿੰਦੇ ਹਾਂ ਜੀ। ਦੇਖੋ ਜੀ, ਡੰਡਾ ਸਾਰਾ ਕੁਝ ਤੁਹਾਨੂੰ ਨਾਲ ਮਿਲੂਗਾ ਜੀ। ਡਰਾਵਲ ਵਗੈਰਾ ਇਹ ਵਿੱਚ ਹੀ ਦੇਣਗੇ ਬਾਈ, ਡਰਾਵਲ ਵਗੈਰਾ ਤੁਹਾਨੂੰ ਵਿੱਚ ਮਿਲੂਗੀ ਜੀ, ਦੇਖ ਸਕਦੇ ਹੋ ਜੀ। ਤੇ ਬਾਈ ਇਹ ਨਾ ਵੀਡੀਓ ਸ਼ੇਅਰ ਕਰ ਦਿਓ ਤੇ ਆਪਣਾ ਕਮੈਂਟ ਕਰ ਦਿਓ, ਚੈਨਲ ਨੂੰ ਸਬਸਕ੍ਰਾਈਬ ਕਰ ਦਿਓ। ਇਸ ਤਰ੍ਹਾਂ ਦੀਆਂ ਜਾਣਕਾਰੀਆਂ ਤੁਹਾਨੂੰ ਮਿਲਦੀਆਂ ਰਹਿਣਗੀਆਂ ਜੀ। ਤੇ ਇਸ ਬਾਈ ਦਾ ਹੁਣ ਮੈਂ ਨੰਬਰ ਲੈ ਕੇ ਡਿਸਕ੍ਰਿਪਸ਼ਨ 'ਚ ਰੱਖ ਰਿਹਾ ਜੀ, ਤੁਸੀਂ ਉੱਥੋਂ ਹੈ ਨਾ ਜੀ ਫੋਨ ਲਾ ਸਕਦੇ ਹੋ ਬਾਈ ਨੂੰ। ਬਾਈ, ਪਿੰਡ ਕਿਹੜਾ ਆਪਣਾ, ਜੇ ਕਈ ਵਾਰੀ ਉੱਥੇ ਆਉਣਾ ਹੋਵੇ ਜੀ ਮੰਡੀ 'ਚ? ਹੈ ਵੀਰੇ?
ਜੋਧਪੁਰ, ਜੋਧਪੁਰ।
ਜੋਧਪੁਰ ਪਿੰਡ ਹੈ ਬਾਈ ਦਾ। ਕਿੱਥੇ, ਕਿਹੜੇ ਜ਼ਿਲ੍ਹੇ 'ਚ ਹੈ?
ਇਹ ਬਰਨਾਲੇ ਚ।
ਬਰਨਾਲੇ ਜ਼ਿਲ੍ਹੇ 'ਚ ਜੋਧਪੁਰ। ਆਹ ਚੀਮਾ ਜੋਧਪੁਰ। ਅੱਛਾ, ਚੀਮਾ ਜੋਧਪੁਰ ਪਿੰਡ ਹੈ ਬਾਈ ਜੀ। ਤੇ ਉੱਥੇ ਤੁਸੀਂ ਪਹੁੰਚ ਕੇ ਇਹ ਲੈ ਸਕਦੇ ਹੋ। ਬਾਈ ਦਾ ਨੰਬਰ ਮੈਂ ਲਿਖ ਦਿੰਦਾ। ਵੀਡੀਓ ਵਧੀਆ ਲੱਗੀ, ਸ਼ੇਅਰ ਕਰ ਦਿਓ। ਧੰਨਵਾਦ।